ਲਓ ਜੀ ਸ਼ੋਅ ਨੰਬਰ 269 ਇਹ ਉਹੀ ਨਹੀਂ ਜਿਹੜਾ ਕੰਮ ਨੰਬਰ ਪੁੱਠਾ ਹੋ ਗਿਆ ਸੀ। ਲੈ ਵੀ ਤੇਰੀ ਕਿਸਮਤ ਚਮਕੀ ਆ।
ਆਹਾ
ਸਾਡਾ ਬਾਈ ਅਦਾਬ ਦੇਖੋ ਸਾਨੂੰ।
ਇਹਦਾ ਥੋੜਾ ਜਿਹਾ ਪੁੱਛ ਕੇ ਦੱਸ ਦਿਓ
ਆਹ ਕੁੜੀ ਆਈ ਆ ਮਿੱਤਰੋ 10ਵੇਂ ਨੰਬਰ ਤੇ।
ਲਓ ਜੀ ਕਿੰਗ ਕਿਹਾ ਜਾਣ ਵਾਲਾ ਘੋੜਾ ਨੂਰਾ ਬਾਕਰਪੁਰ। ਉਸ ਘੋੜੇ ਦੀ ਬੱਚੀ ਆ ਜੀ ਇਹ। ਤਾੜੀਆਂ ਮਾਰ ਰਹੇ ਜੀ।
ਨੌਵਾਂ ਨੰਬਰ ਇਸ ਰਿੰਗ ਦਾ ਨੌਵੀਂ ਪੋਜੀਸ਼ਨ ਸ਼ੋ ਨੰਬਰ 290 290 ਨੰਬਰ ਜੀ।
ਆ ਜਾਓ ਜੀ। ਸ਼ੋਅ ਨੰਬਰ 290 ਉੱਡਿਆ ਵੀ ਜਵਾਨੋ।
ਆਜੋ ਜੀ ਆਜੋ। ਆਪਾਂ ਸਮਾਂ ਵੀ ਬਚਾਉਣਾ ਹੈ, ਤੁਹਾਨੂੰ ਸਨਮਾਨਿਤ ਵੀ ਕਰਨਾ ਹੈ।
ਲਓ ਵੀ ਮਿੱਤਰੋ ਆ ਆਈ ਆ 9ਵੇਂ ਨੰਬਰ ਤੇ ਘੋੜੀ।
ਆ ਉੱਪਰਲੀਆਂ ਤਣੀਆਂ ਜੀਆਂ ਤੋੜ ਲਿਆ ਡਾਕਟਰ ਸਾਹਿਬ ਇਹਨੇ ਮੁੰਡੇ ਨੇ। ਲੱਕ ਤੇ ਬੰਨੀ ਫਿਰਦਾ।
ਚਲੋ ਕੋਈ ਨਹੀਂ।
ਇਹ ਆਈ ਆ ਨੌਵੇਂ ਨੰਬਰ ਤੇ ਬਾਈ।
ਮੁੰਡਾ ਸਿਆਣਾ ਮਾਫ ਕਰ ਦੇ।
ਸਮੁੰਦਰ ਘੋੜੇ ਦੀ ਬੱਚੀ ਆ ਜੀ। ਘੋੜੀ ਦਾ ਨਾਂ ਜੀ ਜੋਇਆ। ਅੱਠਵੀਂ ਪੋਜੀਸ਼ਨ ਬੋਲੋ ਡਾਕਟਰ ਸਾਹਿਬ।
261 ਨੰਬਰ ਜੀ। ਕਿਉਂਕਿ ਜੋ 26 ਅੱਗੇ ਬੋਲਿਆ ਤੇ 1 ਨਾਲ ਹੋਰ ਲਾ ਲਓ 261 ਨੰਬਰ ਵਾਲੇ ਲਿਆਓ ਯਾਰ।
ਆ ਮਿੱਤਰੋ 9ਵੇਂ ਨੰਬਰ ਵਾਲੀ ਘੋੜੀ ਸਮੁੰਦਰ ਘੋੜੇ ਦੀ ਬੱਚੀ ਆ ਇਹ।
ਅੱਗੇ ਕਰਕੇ ਖੜੋ। ਤੇ ਹੌਸਲਾ ਵਿਖਾਓ।
ਤੇ ਇੱਧਰ ਆ ਰਹੀ ਆ 8ਵੇਂ ਨੰਬਰ ਤੇ।
ਮੈਨੂੰ ਬਚਾ ਲਿਓ ਬਾਈ।
ਥੋੜਾ ਪੁੱਛ ਕੇ ਦੱਸ ਦਿਓ ਬੇਅੰਤ ਦੇ ਬਾਰੇ।
ਬਿਲਕੁਲ ਜੀ। ਸ਼ੋਅ ਨੰਬਰ 261 ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੀ ਨੇ। ਘੋੜੀ ਦਾ ਨਾਂ ਜੀ ਰੂਪ।
ਸ਼ੋ ਨੰਬਰ 270 ਜਿਹਨੇ ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਇਸ ਘੋੜੀ ਨੇ
8ਵੀਂ
ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਲੈ ਆਓ ਜੀ।
ਦਲਸ਼ੇਰ ਕਾਕੀ ਦੀ ਬੱਚੀ ਹੈ ਜੀ ਇਹ।
ਸੱਤਵੀਂ ਪੋਜੀਸ਼ਨ ਆ ਰਹੀ ਹੈ ਜੀ ਸ਼ੋ ਨੰਬਰ 270 ਇਸ ਤੋਂ ਬਾਅਦ
ਸਾਡਾ ਬਾਈ ਜਵਾਹਰ ਨੰਦਗੜ੍ਹ।
ਤਿਆਰ ਰਹਿਣ ਛੇਵੀਂ ਪੋਜੀਸ਼ਨ ਵਾਲੇ ਤੇ ਨੰਬਰ ਹੈ 268
ਆਹ ਘੋੜੀ ਆਈ ਆ ਦੋਸਤੋ 7ਵੇਂ ਨੰਬਰ ਤੇ।
ਬਸ਼ੇ ਘੋੜੀ ਦਾ ਨਾਂ ਜੀ ਕੀਰਤੀ ਤੇ ਵੀ ਨੂਰੇ ਦੀ ਬੱਚੀ ਹੈ ਜੀ ਬਾਕਰਪੁਰ ਵਾਲੇ ਦੀ।
ਬਾਕਰਪੁਰ ਵਾਲੇ ਨੂਰੇ ਘੋੜੇ ਦੀ ਬੱਚੀ ਹੈ।
ਚੱਕ ਹੀਰਾ ਸਿੰਘ ਵਾਲਾ ਪਿੰਡ ਆ ਜੀ ਬਾਈਆਂ ਦਾ। ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੀ ਨੇ।
ਬੇਅੰਤ ਆ ਛੇਵੀਂ ਵਾਲੇ ਆਏ ਆ ਪਰ ਸਭ ਤੋਂ ਐਕਟਿਵ ਬੰਦੇ ਆ ਇਹਦੇ ਵਿੱਚ ਪੋਜੀਸ਼ਨ ਜਿਹੜੇ ਵਾਲੇ
ਲੈ ਜੀ ਮੈਂ ਹੁਣ ਬੋਲਣਾ ਮੁੰਡੇ ਬਾਰੇ। ਇਹ ਦੋ ਮਹਿਕਮਿਆਂ ਚ ਆ ਜੀ ਮੁੰਡਾ।
ਅੱਛਾ।
ਦੋ ਮਹਿਕਮੇ ਕਿਹੜੇ ਕਿਹੜੇ ਨੇ ਜੀ?
ਇਹ ਸੱਤਵੇਂ ਚ
ਹਾਂਜੀ।
ਇੱਕ ਘੋੜੀਆਂ ਵੀ ਰੱਖਦਾ ਤੇ ਦੂਜਾ ਸਾਡਾ YouTube ਵਾਲਾ ਮਹਿਕਮਾ ਵੀ ਹੈ ਜੀ।
ਇੱਕ ਆ
ਅੱਛਾ ਅੱਛਾ ਅੱਛਾ, ਇਹ ਵਾਕਿਆ
ਸਾਡਾ ਭਰਾ ਜੀ ਤੇ ਮੇਰਾ ਨਾਮਾ ਰਾਸੀ ਵੀ ਹੈ ਬੇਅੰਤ। ਵਧਾਈਆਂ ਬਾਈ ਬਹੁਤ ਬਹੁਤ।
ਇਹਨਾਂ ਨੇ ਮੇਲਾ ਵੀ ਬੜਾ ਪ੍ਰਮੋਟ ਕੀਤਾ।
ਇਹ ਛੇਵੇਂ ਨੰਬਰ ਤੇ ਆ ਗਈ ਮਿੱਤਰੋ ਘੋੜੀ।
ਸੋ ਪੰਜਵੀਂ ਪੋਜੀਸ਼ਨ ਜਿਹੜੀ ਹੈ ਜੀ
ਜਿਹੜੀ ਇਹਦੇ ਨਾਲ ਬੱਚੀ ਫਿਰਦੀ ਆ, ਇਹ ਮਹਾਰਾਣੇ ਘੋੜੇ ਦੀ ਆ।
ਲਓ ਜੀ ਘੋੜੀ ਦਾ ਨਾਂ ਜੀ ਜੁਗਨੀ, ਕੱਲਾਂ ਵਾਲੇ ਚੇਤਕ ਦੀ ਬੱਚੀ ਆ ਇਹ। ਯਾਰ ਇਹਦੇ ਨਾਲ ਬਸ਼ੇਰੀ ਵੀ ਬਹੁਤ ਸੋਹਣੀ ਆ ਬਾਈ, ਆਪਾਂ ਬਸ਼ੇਰੀ ਬਾਰੇ ਵੀ ਜ਼ਰੂਰ ਦੱਸਾਂਗੇ ਤੁਹਾਨੂੰ।
ਸ਼ੋ ਨੰਬਰ 262
ਲਓ ਜੀ ਮਹਾਰਾਣੀ ਦੀ ਬੱਚੀ ਆ ਜੀ ਇਹ, ਕੋੜ ਵਾਲੇ ਦੀ।
262 ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ। ਤੁਸੀਂ ਤੇ ਯਾਰ ਤਾੜੀਆਂ ਮਾਰ ਦਿਓ, ਤੁਹਾਡਾ ਤਾਂ ਬੇਲੀ ਆ ਨਾਲ ਖੜਿਆ ਸੀ। ਇਸ ਤੋਂ
ਆਜੋ ਜੀ ਆਜੋ, ਲੈ ਆਓ।
ਬਾਅਦ ਚੌਥੀ
ਬਾਈ ਜਵਾਹਰ ਨੰਦਗੜ, ਥੋੜਾ ਛਾਵੇਂ ਆ ਜਾ। ਰੰਗ ਕਾਲਾ ਹੋ ਜੂ ਤੇਰਾ ਯਾਰ ਆ ਜਾ।
ਦੇਖੀ ਸਾਰਾ ਸਾਈਡ ਤੇ ਹੋ ਜਾ ਪਿੰਦਿਆ। ਮਗਰ ਝਾਕਿਆ ਕਰ ਪਿੰਦਿਆ।
ਲੱਗਦਾ ਬਾਈ ਜਿਹੜਾ ਤੁਸੀਂ ਨਜ਼ਰਾਂ ਮਿਲਾਈ ਜਾਂਦੇ ਆ ਨਾ, ਬੁੱਝੀ ਖੜੇ ਆ।
ਛੇਵੇਂ ਤੇ ਉਹ ਘੋੜੀ ਆਈ ਆ ਦੋਸਤੋ ਪੰਜਵੇਂ ਨੰਬਰ ਤੇ।
ਚਲੋ ਆਜੋ ਜੀ। ਸ਼ੋ ਨੰਬਰ 291 ਚੌਥੀ ਪੋਜੀਸ਼ਨ ਹਾਸਲ ਕੀਤੀ ਹੈ। ਪੰਜਵੀਂ 262 ਦੀ ਤੇ ਚੌਥੀ 291।
ਲਓ ਜੀ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਇਸ ਵਸ਼ੇਰੀ ਨੂੰ
ਪਿੰਡ ਕਾਬਰ ਵਾਲੇ ਤੋਂ ਆਈ ਹੈ ਘੋੜੀ ਘੋੜੀ ਦਾ ਨਾਂ ਜੀ ਕੌਰ ਬੀ।
ਕੌਰ ਵੀ।
ਕੌਰ ਬੀ।
ਅੱਛਾ।
ਡਾਕਟਰ ਸਾਹਿਬ ਨਾਮ ਬੜੇ ਪਿਆਰੇ ਰੱਖੇ ਹੋਏ ਆ ਇਹਨਾਂ ਦੇ।
ਇਹ ਗਾਣੇ ਸੁਣਦੇ ਵੀ ਸ਼ੌਕੀਨ ਆ ਬਈ।
ਬਿਲਕੁਲ ਜੀ। ਪਹਿਲਾਂ ਦਾ ਡਾਕਟਰ ਸਾਹਿਬ ਜਵਾਕਾਂ ਦੇ ਨਾਂ ਵੀ, ਜਿਵੇਂ ਪਹਿਲਾਂ ਮੈਂ ਗੱਲ ਕਰੀਏ ਜੇ ਕੋਈ ਮੰਗਲਵਾਰ ਨੂੰ ਜੰਮ ਗਿਆ ਤਾਂ ਉਹਦਾ ਨਾਮ ਮੰਗਲ ਰੱਖ ਦਿੰਦੇ ਸੀ, ਕੋਈ ਵੀਰਵਾਰ ਨੂੰ ਜੰਮਿਆ ਤਾਂ ਉਹਦਾ ਨਾਮ ਵੀਰੂ।
ਤੇ ਵਾਕਿਆ ਕਿੱਕਰ ਲਾ ਕੇ ਕਿੱਕਰ ਸਿੰਘ ਰੱਖ ਦਿੰਦੇ ਸੀ।
ਤੇ ਬਿਲਕੁਲ ਜੀ। ਸੋ ਲਓ ਜੀ ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ, ਘੋੜੀ ਦਾ ਨਾਂ ਜੀ ਬੇਗਮ। ਸ਼ਕਤੀ ਘੋੜੇ ਦੀ ਬੱਚੀ ਹੈ ਜੀ ਇਹ, ਘੋੜੀ ਦਾ ਨਾਂ ਜੀ ਬੇਗਮ।
ਸੋ ਤੀਸਰੀ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਹਰਿਆਣੇ ਤੋਂ ਆਈ ਹੈ ਜੀ ਘੋੜੀ ਇਹ।
ਸ਼ੋ ਨੰਬਰ 281। ਯਾਰ ਬੰਦੇ ਜਾਣੇ ਹੀ ਜਾਣਾ ਹੈ।
ਡਾਕਟਰ ਸਾਹਿਬ ਮੁਕਾਬਲਾ ਕਰੜਾ ਜੀ ਪੂਰਾ।
ਵਾਕਿਆ ਹੁਣ ਪਹਿਲਾ ਤਾਂ ਦੂਜਾ ਰਹਿ ਗਿਆ।
ਦੇਖਦੇ ਆਂ ਵੀ ਇਸ ਰਿੰਗ ਦਾ ਗੇੜਾ ਕਿਹੜੀ ਘੋੜੀ ਦੇ ਮਾਲਕਾਂ ਨੇ ਲਾਉਣਾ। ਲਓ ਜੀ ਜਿਸ ਘੋੜੀ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ, ਇਸ ਘੋੜੀ ਦਾ ਨਾਂ ਜੀ।
ਆਹ ਘੋੜੀ ਆ ਗਈ ਦੋਸਤੋ ਤੀਜੇ ਨੰਬਰ ਤੇ ਆਈ ਆ।
ਚੰਨੋ।
ਲਓ ਡਾਕਟਰ ਸਾਹਿਬ।
ਦੂਸਰੀ ਪੋਜੀਸ਼ਨ ਵਾਸਤੇ
ਆਪਣੇ ਵਾਲੀ ਘੋੜੀ ਦਾ ਨਾਂ ਇਹਦਾ ਵੀ ਚੰਨੋ।
ਨੂਰੇ ਬਾਕਰਪੁਰ ਵਾਲੇ ਦੀ ਬੱਚੀ ਆ ਜੀ। ਇਸ ਘੋੜੀ ਦਾ ਨਾਂ ਜੀ ਚੰਨੋ।
ਚੰਨੋ।
ਡਾਕਟਰ ਸਾਹਿਬ।
ਦੇਸੀ ਨਾਮ ਵਾਕਿਆ। ਨਹੀਂ ਤਾਂ ਲੋਕਾਂ ਨੇ ਨਾਂ ਹੀ ਭੁੱਲ ਜਾਣੇ ਸੀ ਇਹੋ ਜਿਹੇ।
ਬਿਲਕੁਲ ਜੀ। ਡਾਕਟਰ ਸਾਹਿਬ ਦੌਰ ਆਉਂਦਾ ਨਾਂ ਰੱਖਣ ਦਾ। ਕਿਸੇ ਟਾਈਮ ਸਿਉਂ ਲਾ ਦਿੰਦੇ ਸੀ ਨਾਮ ਪਿੱਛੇ
ਫੜੀ ਮਾੜਾ ਜਿਹਾ ਇਹਨੂੰ ਹੱਥ ਬਦਲਣਾ।
ਜੀ।
ਤੇ ਕਿਸੇ ਟਾਈਮ ਨਿਕਨੇਮ ਬਣਾ ਤੇ ਬਿਲਕੁਲ ਆਪਣੇ ਘੋੜਿਆਂ ਦੇ ਤਕਰੀਬਨ ਸਾਰੇ ਨਿਕਨੇਮ ਨਾਲ ਹੀ ਜਾਣਦੇ ਆ ਇੱਕ ਦੂਜਿਆਂ ਨੂੰ।
ਜੀ।
ਤੇ ਚੰਨੋ। ਤੇ ਅੰਗਰੇਜ਼ੀ 'ਚ ਵੀ ਨਾਮ ਰੱਖਦੇ ਆਪਣੇ ਘੋੜੇ ਦੇ ਡਾਕਟਰ ਸਾਹਿਬ ਕੱਲ ਸਨੋ ਵਾਈਟ ਵਾਈਟ ਕਵੀਨ ਕਾਫੀ ਨਾਂ ਸੁਣਨ ਨੂੰ ਮਿਲਿਆ ਆਪਾਂ ਨੂੰ।
ਜਿਹੜੇ ਬੱਚੇ ਬਾਹਰ ਗਏ ਨਾ ਉੱਥੋਂ ਦੇ ਨਾਂ ਲਿਖਾਈ ਜਾਂਦੇ ਆ।
ਬਿਲਕੁਲ ਜੀ। ਆਜੋ ਜੀ ਉਧਰ ਲੈ ਆਓ।
ਇਹ ਘੋੜੀ ਆ ਮਿੱਤਰੋ ਤੀਜੀ ਪੋਜੀਸ਼ਨ ਤੇ ਆਈ ਆ।
ਹੁਣ ਦੂਜਾ ਤੇ ਪਹਿਲਾ ਦੋਵੇਂ ਹੀ ਕਹਿੰਦੇ ਆ ਵੀ ਇੱਕ ਗੱਲ ਤਾਂ ਕਰਨੀ ਪੈਣੀ ਹੈ
ਬਿਲਕੁਲ ਜੀ ਕਿਉਂਕਿ ਖੇਡਣਾ ਜ਼ਰੂਰੀ ਆ।
ਸ਼ੋਅ ਨੰਬਰ 301 ਜਿਹਨੇ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ।
ਮਾਰ ਰਹੇ ਜੀ ਤਾੜੀਆਂ। ਸ਼ੋਅ ਨੰਬਰ 301
ਉਹ ਘੋੜੀ ਆ ਗਈ ਪਹਿਲੇ ਨੰਬਰ ਤੇ ਵੱਡੀ ਵਾਲੀ ਜੀ।
ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ। ਸ਼ੋਅ ਨੰਬਰ
ਆਹ ਘੋੜੀ ਆਈ ਆ ਮਿੱਤਰੋ ਤੀਜੇ ਨੰਬਰ ਤੇ।
301
ਬਹੁਤ ਬਹੁਤ ਵਧਾਈ ਹੋਵੇ ਜੀ।
ਸੰਦੀਪ ਸਟੱਡ ਫਾਰਮ ਆਲਮਵਾਲਾ ਤੋਂ ਘੋੜੀ ਦੀ ਡਿਟੇਲ ਲੈਣੇ ਆ ਜੀ ਆਪਾਂ।
ਤੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋਅ ਨੰਬਰ 267
ਆਹ ਘੋੜੀ ਆ ਮਿੱਤਰੋ ਜਿਨ੍ਹਾਂ ਦੂਜਾ ਸਥਾਨ ਪ੍ਰਾਪਤ ਕੀਤਾ। ਇਹ ਦੂਜੇ ਨੰਬਰ ਤੇ ਆਈ ਬੰਤ
ਲਓ ਜੀ ਘੋੜਿਆਂ ਵਾਲੇ ਜੁਗਨੂ ਘੋੜੇ ਦੀ ਬੱਚੀ ਆ ਜੀ ਇਹ
ਇਹ ਦੂਜੇ ਨੰਬਰ ਤੇ ਆਈ ਆ ਦੋਸਤੋ ਘੋੜੀ
ਘੋੜੀ ਦਾ ਨਾਂ ਜੀ ਸ਼ਹਿਜ਼ਾਦੀ।
ਬੇਨਤੀ ਇਹਨਾਂ ਨੂੰ ਅ, ਪੂਰਾ ਟਾਈਮ ਦੇਣਾ ਦੋਵਾਂ ਨੂੰ ਹੀ।
ਸੋ ਲਓ ਜੀ ਅੱਜ ਦੀ ਚੈਂਪੀਅਨ ਘੋੜੀ ਜੋ ਮੋਟਰਸਾਈਕਲ ਦਿੱਤਾ ਜਾ ਰਿਹਾ ਜੀ ਸੰਧਾ ਸਟੱਡ ਫਾਰਮ ਵੱਲੋਂ।
ਆ ਮਿੱਤਰੋ ਘੋੜੀ ਦੂਜੇ ਨੰਬਰ ਵਾਲੀ
ਬਹੁਤ ਬਹੁਤ ਵਧਾਈ ਹੋਵੇ
ਸਾਡਾ ਬਾਈ ਬਿੰਦਰ ਡੋੜ ਚਾਬੀਆਂ ਸੌਂਪਣਗੇ ਜੀ ਮਾਲਕਾਂ ਨੂੰ। ਤੇ ਮੈਂ ਸਭ ਤੋਂ ਪਹਿਲਾਂ ਘੋੜੀ ਬਾਰੇ ਡਿਟੇਲ ਦੇ ਦਾਂ ਜੀ
ਜੀ।
ਆ ਪਹਿਲਾਂ ਸੰਦੀਪ ਦਾ ਲਈ ਜਾਂਦੇ ਸੀ।
ਬਾਬਾ ਬਰਾੜੀ ਦਾਸ ਵੀ ਸਾਡੇ ਵਿਚਕਾਰ ਪਹੁੰਚ ਗਏ ਆ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਜੀ।
ਲਓ ਜੀ, ਸਾਡੇ ਦਰਮਿਆਨ ਭਲਵਾਨ ਜੀ ਪਹੁੰਚੇ ਆ, ਕਿਉਂਕਿ ਜਿਵੇਂ ਕਹਿੰਦੇ ਆ ਵੀ ਯਾਦਾਂ ਰਹਿ ਜਾਂਦੀਆਂ, ਘੋੜਾ ਸੀ ਸਾਡਾ ਬਹੁਤ ਹੀ ਪਿਆਰਾ ਦਲਸ਼ੇਰ ਕਾਕੀ। ਸਭ ਤੋਂ ਪਹਿਲਾਂ ਤਾਂ ਤਾੜੀ ਲਾ ਦਿਓ ਉਸ ਘੋੜੇ ਦੇ ਨਾਂ ਤੇ, ਬਹੁਤ ਚੰਗੀ ਬਰੀਡ ਪੈਦਾ ਕੀਤੀ ਆ ਜੀ ਉਸ ਘੋੜੇ ਨੇ।
ਜੀ।
ਦਲਸ਼ੇਰ ਕਾਕੀ ਦੀ ਧੀ ਅੱਜ ਦੀ ਚੈਂਪੀਅਨ ਬਣੀ ਆ ਜੀ। ਮੋਟਰਸਾਈਕਲ ਜਿੱਤਿਆ ਇਸ ਘੋੜੀ ਨੇ।
ਆਹ ਘੋੜੀ ਮਿੱਤਰੋ ਪਹਿਲੇ ਨੰਬਰ ਤੇ ਆ ਗਈ।
ਮਹਿਲ ਕਲਾਂ ਸਟੇਬਲ ਆ ਜੀ ਇਹ। ਘੋੜੀ ਦਾ ਨਾਂ ਜੀ ਹੀਰ, ਤੇ ਹੀਰ ਜਿੰਨੀ ਸੋਹਣੀ ਘੋੜੀ ਆ ਜੀ ਦਲਸ਼ੇਰ ਕਾਕੀ ਦੀ ਧੀ। ਬਹੁਤ ਬਹੁਤ ਵਧਾਈਆਂ ਮਾਲਕਾਂ ਨੂੰ। ਮਹਿਲ ਕਲਾਂ।
ਆਹ ਘੋੜੀ ਆਈ ਆ ਦੋਸਤੋ ਪਹਿਲੇ ਨੰਬਰ ਤੇ।
ਇਹ ਸਟੇਬਲ ਆ ਜੀ ਮਹਿਲ ਕਲਾਂ ਪਿੰਡ, ਸਾਡਾ ਬਾਈ ਲਾਡੀ ਸਰਪੰਚ। ਸੋ ਅੱਜ ਦਾ ਮੋਟਰਸਾਈਕਲ ਜਿੱਤਿਆ ਜੀ ਇਸ ਨੁਕਰੀ ਘੋੜੀ ਨੇ, ਘੋੜੀ ਦਾ ਨਾਂ ਜੀ ਹੀਰ। ਇਸ ਰਿੰਗ ਨੂੰ ਸਪਾਂਸਰ ਕੀਤਾ ਸੀ ਜੀ Sangha stud farm Harimpur Jalandhar U S A ਵਾਲੇ, ਤੇ ਨਾਲ ਹੀ ਸਾਡੇ ਐਮਐਲਏ ਸਾਹਿਬ ਹਰਮੀਤ ਸਿੰਘ ਜੀ ਪਠਾਨ ਮਾਜਰਾ। ਇਹ ਮੋਟਰਸਾਈਕਲ ਸੰਘਾ ਸਟੱਡ ਫਾਰਮ ਵੱਲੋਂ ਦਿੱਤਾ ਜਾ ਰਿਹਾ ਜੀ।
ਔਰ ਉਹਨਾਂ ਦੇ ਨਾਲ ਗੁਰਵਿੰਦਰ ਸਿੰਘ ਜੀ ਪਹੁੰਚੇ ਨੇ ਪੰਜਾਬ ਪੁਲਿਸ ਤੋਂ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ।
ਸੋ ਇਸ ਤੋਂ ਬਾਅਦ ਮਾਰਵਾੜੀ ਘੋੜੀਆਂ ਦਾ ਰਿੰਗ ਹੋਣਾ ਜੀ। ਸੋ ਪਲੀਜ਼ ਵੈਟ ਚੈੱਕ ਦੇ ਲਈ ਲੈ ਕੇ ਆਓ ਜੀ। ਸਾਡੀ ਵੈਟ ਚੈੱਕ ਦੀ ਟੀਮ ਤਿਆਰ ਆ ਜੀ ਬਿਲਕੁਲ। ਸ਼ੇਰ ਕਾਕੀ ਦੀ ਬੱਚੀ ਆ ਜੀ ਇਹ। ਸੋ ਅੱਜ ਦੀ ਜੋ ਚੈਂਪੀਅਨਸ਼ਿਪ ਹੋਣੀ ਆ, ਨੁਕਰਾ ਕੈਟਾਗਰੀ ਚੈਂਪੀਅਨ ਆਫ ਚੈਂਪੀਅਨ, ਜੋ ਆਲਟੋ ਗੱਡੀ ਦਿੱਤੀ ਜਾਣੀ ਆ ਹੀ ਉਹਨਾਂ ਦੇ ਥਾਣਾ ਸਿੰਘ ਜੀ ਬਰਾੜ।
ਇਹ ਘੋੜੀ ਆ ਦੋਸਤੋ ਪਹਿਲੇ ਨੇ ਮਾੜੀ ਜਿਹੀ ਹੱਕ ਕੇ
ਟਿੰਕੂ ਬਠਿੰਡਾ
ਦੇ ਦੇ ਮਾੜਾ ਜਿਹਾ ਟੱਕਰ ਕੇ ਜੇ ਕਿਹੜਾ।
ਬਾਈ ਜੈਗ ਜੀ ਸਾਈਂ ਸਟੱਡ ਫਾਰਮ, ਇਹਨਾਂ ਵੀਰਾਂ ਵੱਲੋਂ ਆਲਟੋ ਕਾਰ ਦਿੱਤੀ ਜਾਣੀ ਹੈ ਜੀ ਨੁਕਰਾ ਕੈਟਾਗਰੀ ਦੇ ਚੈਂਪੀਅਨ ਆਫ ਚੈਂਪੀਅਨ ਨੂੰ।
ਆ ਯਾਰ ਬਣਾਓ ਆ ਵੱਖਰੀ ਆ ਯਾਰ ਬਣਾ
ਆ ਰੀਲ ਜੀ ਬਣਾ ਲਾ ਪਿੰਦਰ ਤੂੰ ਵੀ ਆ ਲੱਗੀ ਨਜ਼ਾਰਾ ਵੀ ਕਿਹੜਾ, ਇੱਕ ਹੋਰ ਲਾ ਦਿਓ ਚਾਹੇ।
ਨੇੜੇ ਨੇੜੇ ਰੱਖੋ ਯਾਰ ਵਾਕਿਆ ਹੀ ਇਹਨਾਂ ਨੇ ਤਾਂ ਮੁੰਡਿਆਂ ਨੇ ਇੱਕ ਗੇੜਾ ਹੋਰ ਜ਼ਰੂਰ ਦੇਣਾ ਇੱਕ ਹੋਰ ਦੇ ਦੇ ਯਾਰ।